ਇਹ ਪਿੰਡ ਢਿਲਵਾਂ ਜੀ।
ਅੱਛਾ ਜੀ। ਕਿੰਨੇ ਖਾਦ ਦੀ ਹੈ?
ਇਹ ਹੁਣ ਅੱਜ ਕੋਈ ਡੇਢ ਕਿੱਲੇ ਦੋ ਬੋਰੀਆਂ ਨਿਕਲ।
ਕਿੰਨੇ ਚਿਰ 'ਚ ਤਿਆਰ ਹੋ ਜਾਂਦੀ ਹੈ?
ਇਹ ਤਿੰਨ ਮਹੀਨੇ ਚ ਤਿਆਰ। ਮੇਰਾ ਨਾਮ ਮਹਿੰਦਰ ਸਿੰਘ ਹੈ ਜੀ। ਅਸੀਂ ਤੇ ਪਹਿਲਾਂ ਐਗਰੀਕਲਚਰ ਕਰਦੇ ਹਾਂ, ਹੁਣ ਇਹ ਸਪੀਡ ਕੰਟੈਕਟ ਫਾਰਮਿੰਗ ਕਰਨਾਲ ਨਾਲ ਜੁੜੇ ਆ ਜੀ। ਕੰਪਨੀ ਆ ਇਹ ਵਰਮੀ ਕੰਪੋਸਟ ਦੀ, ਤੇ ਇਹ ਤੋਂ ਖਾਦ ਬਣਦੀ ਹੈ ਆਰਗੈਨਿਕ।
ਹਾਂਜੀ।
ਇਹ ਵਿੱਚ ਗੰਡੋਏ ਪਾਏ ਜੀ, ਕੇਜੂਆ ਪਾਇਆ ਇਹਦੇ ਵਿੱਚ।
ਹਾਂਜੀ।
ਪਹਿਲੋਂ ਗੋਬਰ ਪਾਈਦਾ ਬੈੱਡ ਦੇ ਵਿੱਚ ਤੇ ਫਿਰ ਕੇਜੂਆ ਪਾਈਦਾ, ਫਿਰ ਇਹ ਤਿੰਨ ਕੁ ਮਹੀਨੇ ਬਾਅਦ ਖਾਦ ਜਿਹੜੀ ਤਿਆਰ ਹੋ ਜਾਂਦੀ ਹੈ ਜੀ। ਇਹ ਜੀ ਅਜੇ ਤੇ ਨਿਕਲੀ ਨਹੀਂ ਤਾਂ ਨਵਾਂ ਨਵਾਂ ਪਾਇਆ ਉਹਦਾ, ਲੇਕਿਨ ਇਹ 'ਚੋਂ ਇਹ ਚਾਰ ਕੁ ਚਾਰ ਕੁ ਬੋਰੀਆਂ, ਪੰਜ ਬੋਰੀਆਂ ਇੱਕ ਬੈੱਡ 'ਚੋਂ ਨਿਕਲ ਆਉਂਦੀਆਂ ਚਾਲੀ ਕਿਲੋ ਦੀਆਂ। ਸਾਢੇ ਪੰਜ ਸੌ ਬੈੱਡ ਹੈ ਜੀ। ਇਹ ਕੰਪਨੀ ਦਿੰਦੀ ਹੈ ਸਭ ਕੁਝ, ਗੋਬਰ ਗਾਬਰ ਸਭ ਕੁਝ, ਹਰ ਚੀਜ਼ ਉਹਨਾਂ ਦੀ ਆ। ਪਾਣੀ ਦੇਣ ਵਾਲਾ ਬੰਦਾ ਉਹਨਾਂ ਦਾ ਹੀ ਹੈ ਜੀ। ਇਹਦਾ ਬਹੁਤ ਫਾਇਦਾ ਜੀ। ਜਿਹਦੇ ਇੱਕ ਤੇ ਆਪਣੀ ਥਾਲੀ ਵਿੱਚੋਂ ਜ਼ਹਿਰ ਜਿਹੜਾ ਉਹ ਨਿਕਲ ਜਾਂਦਾ ਜੀ।
ਹਾਂਜੀ।
ਇਹ ਵਰਮੀ ਕੰਪੋਸਟ ਦੀ ਖਾਦ ਪਾਉਂਦਾ, ਜਿਹੜੇ ਬਾਕੀ ਕੈਮੀਕਲ ਵਰਤਦੇ ਆਪਾਂ ਉਹ ਨਹੀਂ ਵਰਤਣੇ। ਨਾ ਇਹ 'ਤੇ ਕੋਈ ਸਪਰੇਅ ਕਰਨੀ, ਜਿੱਥੇ ਵੀ ਅਸੀਂ ਫਸਲ 'ਚ ਪਾਉਣੀ ਹੈ ਸਪਰੇਅ ਨਹੀਂ ਕਰਨੀ, ਕੋਈ ਰੇਹ ਨਹੀਂ ਪਾਉਣੀ, ਇਹਦੀ ਯੂਜ਼ ਕਰਨਾ ਇਸੇ ਦਾ ਹੀ। ਇਹ ਪਾਈਪ ਲਾਇਆ ਜੀ, ਇਹਦੇ ਵਿੱਚ ਉਹ ਨਿਕਲਦਾ ਵਾ ਥੋੜ੍ਹਾ ਜਿਹਾ ਜੂਸ ਜਿਹਾ, ਉਹਦੇ ਵਾਸਤੇ ਉਹਨੂੰ ਸਾਫ਼ ਕਰਕੇ ਪਾਣੀ ਨੂੰ, ਤੇ ਇੱਕ ਸਪਰੇਅ ਵਾਸਤੇ ਜਿਹੜਾ ਸਾਢੇ ਪੰਜ ਸੌ ਰੁਪਏ ਲੀਟਰ ਵਿਕਦਾ ਜੀ, ਉਹ ਬਸ ਸਪਰੇਅ ਕਰੀ ਦੀ ਉਹਦੀ ਕਣਕ ਦੇ ਜਦੋਂ ਫਲ 'ਤੇ ਆਉਂਦੀ ਆ ਜਾਂ ਝੋਨਾ ਫਲ 'ਤੇ ਆਉਂਦਾ, ਉਹਦੇ ਸਪਰੇਅ ਕਰੀ ਦੀ। ਇਹ ਸਾਨੂੰ ਜੀ ਹੁਣ ਸਾਢੇ ਪੰਜ ਸੌ ਬੈੱਡ ਲੱਗਾ, ਪਚਵੰਜਾ ਹਜ਼ਾਰ ਰੁਪਏ ਦਾ ਰੈਂਟ ਆਉਂਦਾ ਜੀ ਇਹਦਾ।
ਅੱਛਾ ਜੀ।
ਤੇ ਕੁਝ ਅਸੀਂ ਪੈਸੇ ਇਨਵੈਸਟ ਕੀਤੇ ਆ, ਉਹਦੇ ਪੈਸੇ ਜਿਹੜੇ ਉਹ ਦੋ ਸਾਲ ਜਿੰਨੇ ਵੀ ਤੁਸੀਂ ਕਰੋਗੇ ਦੋ ਸਾਲ 'ਚ ਉਹਦੇ ਪੈਸੇ ਜਿਹੜੇ ਡਬਲ ਹੋ ਜਾਂਦੇ ਆ ਜੀ। ਸਾਡਾ ਡੇਢ ਕੁ ਕਿੱਲੇ ਚੱਲ ਗਿਆ ਜੀ।
ਤੇ ਕਿਸਾਨ ਖਰੀਦਣ ਆਉਂਦੇ ਆ ਕਿ ਆਪੇ ਕੰਪਨੀ ਵੇਚੇਗੀ?
ਇਹ ਕੰਪ ਕਿਸਾਨ ਆਉਂਦੇ ਆ ਸਾਡੇ ਕੋਲ ਬੁੱਕ ਕਰਾਉਣ ਵਾਸਤੇ, ਪਰ ਅਜੇ ਬਣੀ ਨਹੀਂ। ਜਿੱਦਾਂ ਬਣੇਗੀ ਫਿਰ ਕੰਪਨੀ ਜਿਹੜੀ ਉਹ ਆਪੇ ਇਹਨਾਂ ਨੂੰ ਉਹਨਾਂ ਨੂੰ ਅਗਾੜੀ ਕਰੇਗੀ।
ਕਿੰਨੇ ਕੁ ਚਿਰ 'ਚ ਤਿਆਰ ਹੋ ਜਾਂਦੀ ਹੈ?
ਇਹ ਤਿੰਨ ਕੁ ਮਹੀਨੇ ਤਿਆਰ ਹੋ ਜਾਂਦੀ ਹੈ ਜੀ।
ਇਹ ਦੱਸ ਦਿਓ, ਤੁਸੀਂ ਆਨਲਾਈਨ ਵੀ ਜਿਹੜੀ ਆ ਇਹਦੀ ਡਿਲੀਵਰੀ ਕਰੋਗੇ?
ਹਾਂਜੀ, ਆਨਲਾਈਨ ਵੀ ਹੁੰਦੀ ਹੈ ਜੀ।
ਤੇ ਮੁਲਾਜ਼ਮ ਕਿੰਨੇ ਲਾਏ ਤੁਸੀਂ ਨਾਲ?
ਇਹ ਮੁਲਾਜ਼ਮ ਅਸੀਂ ਇੱਕ ਹੀ ਰੱਖਿਆ ਜੀ ਪਾਣੀ ਵਾਲਾ, ਬਾਕੀ ਤੇ ਉਹ ਸਭ ਉਹਨਾਂ ਦਾ ਹੀ। ਜਦੋਂ ਇਹਨੂੰ ਪਾ ਦੇਣੇ ਉਦੋਂ ਲੇਬਰ ਚਾਹੀਦੀ ਆ, ਬਾਅਦ ਚ ਇਹਨੂੰ ਕੋਈ ਐਡੀ ਜ਼ਰੂਰਤ ਨਹੀਂ ਪੈਂਦੀ।
ਇਹ ਇੱਕ ਪਰਾਲੀ ਆ, ਇੱਕ ਉੱਪਰਲੇ ਦਿੱਤੀ ਆ ਆਪਣੀ ਬੋਰੀ ਦਿੱਤੀ, ਉਹਦਾ ਕੀ ਮਤਲਬ ਹੈ?
ਉਹਦੇ ਨਾਲ ਇਹ ਉਹਦੇ ਥੱਲੇ ਜਿਹੜੇ ਇਹਨੂੰ ਸ਼ੌਰਾ ਰਹਿੰਦਾ ਜੀ, ਤੇ ਗੰਡੋਏ ਜਿਹੜੇ ਜ਼ਿਆਦਾ ਸੁੰਦੇ ਤੇ ਛੇਤੀ ਬਣਾਉਂਦੇ ਆ। ਇਹਨੂੰ ਸਿੱਲ ਰਹਿਣੀ ਚਾਹੀਦੀ ਜਿੰਨੀ ਵੀ ਚਾਹੀਦਾ ਇਹਨੂੰ। ਲਾਗਤ ਤੇ ਮੁਨਾਫਾ ਤੇ ਬਹੁਤ ਜ਼ਿਆਦਾ ਜੀ। ਲਾਗਤ ਜਿਹੜੀ ਆ ਉਹ ਇੱਕ ਇੱਕ ਬੈੱਡ ਜਿਹੜਾ ਦਸ ਕੁ ਹਜ਼ਾਰ 'ਚ ਪੈਂਦਾ ਸਾਨੂੰ। ਅਸੀਂ ਦਸ ਕੁ ਲੱਖ ਰੁਪਈਆ ਦਿੱਤਾ ਸੀ ਤੇ ਸੌ ਬੈੱਡ ਮਿਲਿਆ ਸੀ।
ਹਾਂਜੀ।
ਫਿਰ ਹੋਰ ਸਾਡੇ ਨਾਲ ਬੰਦੇ ਜੁੜਦੇ ਗਏ ਜੁੜਦੇ ਗਏ, ਉਹਨਾਂ ਦੇ ਵੀ ਪੈਸੇ ਇੱਥੇ ਲੱਗੇ ਆ। ਇਹ ਉਹਨਾਂ ਦੇ ਪੈਸੇ ਲੱਗੇ, ਮਤਲਬ ਪਚਵੰਜਾ ਲੱਖ ਦਾ ਇਹ ਜਿਹੜਾ ਤਿਆਰ ਹੋ ਗਿਆ।
ਮਤਲਬ ਕਿਸਾਨ ਨੂੰ ਚੰਗਾ ਫਾਇਦਾ ਇਹਦੇ ਵਿੱਚ।
ਬਹੁਤ ਵਧੀਆ ਫਾਇਦਾ ਜੀ, ਬਹੁਤ ਫਾਇਦਾ ਫਾਇਦਾ।
ਕੀ ਕਹਿਣਾ ਚਾਹੁੰਦੇ ਬਾਕੀ ਕਿਸਾਨਾਂ ਨੂੰ?
ਇੱਕ ਤੇ ਇੱਕ ਤੇ ਤੁਸੀਂ ਵੇਖੋ ਜੀ, ਜਿਹੜੇ ਤੁਸੀਂ ਇਨਵੈਸਟ ਕਰਨੀ ਆ ਉਹ ਪੱਚੀ ਮਹੀਨੇ 'ਚ ਤੁਹਾਡੀ ਡਬਲ ਹੋ ਜਾਂਦੀ ਹੈ ਜੀ।
ਹਾਂਜੀ।
ਜੇ ਤੁਸੀਂ ਪੰਜ ਲੱਖ ਮੰਨ ਲਓ ਦਿੰਦੇ ਹੋ ਤੇ ਪੱਚੀ ਮਹੀਨੇ ਬਾਅਦ ਤੁਹਾਨੂੰ ਉਹ ਦਸ ਲੱਖ ਰੁਪਈਆ ਮਿਲ ਜਾਂਦਾ। ਉੱਥੇ ਅੱਜ ਪੈਸੇ ਜਮ੍ਹਾਂ ਕਰਾਉਂਦੇ, ਕੱਲ੍ਹ ਨੂੰ ਤੁਹਾਡੀ ਰਿਟਰਨ ਆਉਣੀ ਸ਼ੁਰੂ ਹੋ ਜਾਂਦੀ ਹੈ। ਮੈਂ ਤੇ ਇਹ ਕਹਿਣਾ ਚਾਹੁੰਦਾ ਜੀ, ਇਹ ਬਹੁਤ ਵਧੀਆ ਕੰਮ ਹੈ ਤੇ ਤੁਸੀਂ ਬਾਕੀ ਆ ਕਣਕ ਤੇ ਝੋਨੇ ਤੋਂ ਛੱਡ ਕੇ ਇੱਧਰ ਆਓ ਤੇ ਬਹੁਤ ਵਧੀਆ ਜੁਗਾੜ ਹੈ ਜੀ। ਇਹ ਮੋਬਾਈਲ ਨੰਬਰ ਇਹ ਨੜਿਨਵੇਂ ਇੱਕ ਚੁਰੰਜਾ ਇਹ ਉਨੱਤੀ ਨੌ ਉਣਹੱਤਰ।